ਪਟਿਆਲਾ ਦੇ ਵਿੱਚ ਕਰਨਲ ਅਤੇ ਉਸਦੇ ਪੁੱਤਰ ਦੇ ਨਾਲ ਹੋਈ ਕੁੱਟਮਾਰ ਦਾ ਮਾਮਲਾ ਇਸ ਵੇਲੇ ਪੂਰੇ ਦੇਸ਼ ਦੇ ਵਿੱਚ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ 12 ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਇੱਕ ਇਨਕੁਆਇਰੀ ਬਿਠਾ ਦਿੱਤੀ ਗਈ ਹੈ, ਪਰ ਕਰਨਲ ਦਾ ਪਰਿਵਾਰ ਇਸ ਕਾਰਵਾਈ ਤੋਂ ਖੁਸ਼ ਨਹੀਂ ਹੈਗਾ। ਕਰਨਲ ਦੇ ਪਰਿਵਾਰ ਦਾ ਮੁਤਾਬਕ ਇਹ ਕਹਿਣਾ ਕਿ ਇਹਨਾਂ ਮੁਲਾਜ਼ਮਾਂ ਨੂੰ ਬਰਖਾਸਤ ਕੀਤਾ ਜਾਏ ਔਰ ਇਹਨਾਂ ਦੇ ਉੱਪਰ ਬਾਈ ਨੇਮ FIR ਦਰਜ ਕੀਤੀ ਜਾਏ। ਆਖਿਰਕਾਰ ਕਾਰਨ ਕੀ ਹੈ, ਕਿਉਂ ਪੁਲਿਸ ਦੇ ਵੱਲੋਂ ਅਜਿਹੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਗਈ, ਕਾਨੂੰਨ ਕੀ ਕਹਿੰਦਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਨਈਮ ਖਾਨ ਹੈਗੇ ਨੇ, ਸਾਰੇ ਸਵਾਲਾਂ ਦੇ ਜਵਾਬ ਲਵਾਂਗੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ 'ਚ ਸਵਾਲ ਇਹ ਵੀ ਹੈਗਾ ਕਿ ਜੇਕਰ ਕਰਨਲ ਰੈਂਕ ਦੇ ਬੰਦੇ ਦੇ ਨਾਲ ਅਜਿਹਾ ਸਲੂਕ ਹੋ ਗਿਆ ਤਾਂ ਬਾਕੀ ਲੋਕਾਂ ਦਾ ਕੀ ਹੋਏਗਾ ਔਰ ਫੌਜ ਇਸ ਮਾਮਲੇ ਦੇ ਵਿੱਚ ਕੀ ਕੁਝ ਕਰ ਸਕਦੀ ਹੈ, ਜਾਂ ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਫੌਜ ਦੇ ਕੋਲ ਕੀ ਅਧਿਕਾਰ ਹੈਗੇ ਨੇ ਕਿ ਇਸ ਮਾਮਲੇ ਦੇ ਵਿੱਚ ਇੰਟਰਵੀਨ ਕਰਕੇ ਕੋਈ ਕਾਰਵਾਈ ਕਰਵਾ ਸਕਦੀ ਹੈ। ਤਾਂ ਸਾਰੇ ਮਾਮਲੇ ਤੇ ਗੱਲਬਾਤ ਕਰਾਂਗੇ। ਖਾਨ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you, thank you Manpreet ਜੀ।
ਖਾਨ ਸਾਹਿਬ, ਪਹਿਲਾਂ ਤੇ ਪ੍ਰਤੀਕਰਮ ਤੁਹਾਡਾ ਮੈਂ ਲੈਣਾ ਚਾਹੁੰਦਾ ਕਿ ਤੁਸੀਂ ਇਹ ਵੀਡੀਓ ਦੇਖੀ, ਸਾਰਾ ਮਾਮਲਾ ਦੇਖਿਆ, ਕੀ ਨਜ਼ਰ ਆ ਰਿਹਾ ਜੀ ਤੁਹਾਨੂੰ ਇਹਦੇ 'ਚ?
ਮੈਂ ਸਾਰਾ ਮਾਮਲਾ ਦੇਖਿਆ, ਦੇਖ ਕੇ ਬੜਾ ਇੱਕ ਦੁੱਖ ਮਹਿਸੂਸ ਹੋਇਆ ਕਿ ਇੱਕ ਕਰਨਲ ਰੈਂਕ, ਉਹ ਕਰਨਲ ਜਿਹੜੇ ਮਿਲਟਰੀ ਮੈਨ ਜਿਹੜੇ ਆਪਣੇ ਦੇਸ਼ ਦੀ ਰੱਖਿਆ ਕਰਦੇ, ਆਪਣੇ ਬਲੀਦਾਨ ਦੇਣ ਲਈ ਤਿਆਰ ਰਹਿੰਦੇ ਸਾਡੇ ਵਾਸਤੇ, ਇੰਨਾ ਬਰੂਟਲੀ ਅਟੈਕ ਕੀਤਾ ਕੁਝ ਮੁਲਾਜ਼ਮਾਂ ਵੱਲੋਂ, ਇਹ ਬੜਾ ਜਿਹੜਾ ਦੁੱਖ ਵਾਲੀ ਘਟਨਾ ਆ। ਤੇ ਇਹਦੇ ਤੇ ਮੈਨੂੰ ਇਹ ਲੱਗਦਾ ਹੈ ਕਿ ਸਟ੍ਰਿਕਟ ਐਕਸ਼ਨ ਜਿਹੜਾ ਉਹ ਇਮੀਡੀਏਟਲੀ ਲੈਣਾ ਚਾਹੀਦਾ ਸੀ ਪੰਜਾਬ ਪੁਲਿਸ ਦੇ ਹਾਇਰ ਅਥਾਰਟੀ ਨੂੰ ਜਾਂ DGP ਸਾਹਿਬ ਨੂੰ, ਪਰ ਜਿਹੜਾ ਹਜੇ ਤੱਕ ਨਹੀਂ ਲਿਆ ਗਿਆ, ਇਹ ਬੜਾ ਮੰਦਭਾਗਾ ਹੈ।
ਜਿਵੇਂ ਪੁਲਿਸ ਨੇ 12 ਮੁਲਾਜ਼ਮ ਸਸਪੈਂਡ ਕਰਤੇ ਔਰ ਇੱਕ ਇਨਕੁਆਇਰੀ ਬਿਠਾਤੀ, ਕੀ ਲੱਗਦਾ ਕਿ ਇਹ ਇੰਨੀ ਕੁ ਕਾਰਵਾਈ ਬਹੁਤ ਹੈ ਕਿ ਜਾਂ ਇਹਦੇ ਵਿੱਚ ਹੋਰ ਕੀ ਕਾਰਵਾਈ ਹੋ ਸਕਦੀ ਸੀਗੀ?
ਇਨਕੁਆਇਰੀ ਬਿਠਾਤੀ, ਇਨਕੁਆਇਰੀ ਬਿਠਾਉਣ ਦਾ ਤਾਂ ਮਤਲਬ ਹੀ ਕੋਈ ਨਹੀਂ ਹੈ। CCTV footage ਤੁਹਾਡੇ ਸਾਹਮਣੇ ਹੈ, ਬਰੂਟਲ ਅਟੈਕ ਹੋਇਆ, MLR ਕੱਟੀਆਂ ਹੋਈਆਂ, ਬਾਈ ਨੇਮ ਪਰਚਾ ਹੋਣਾ ਚਾਹੀਦਾ। ਨਾਲੇ ਸਸਪੈਂਸ਼ਨ ਜਿਹੜੀ ਹੈ, ਸਸਪੈਂਸ਼ਨ ਦਾ ਤਾਂ ਕੇਸ ਹੀ ਹੈ ਨਹੀਂ ਇਹ। ਇਹ ਤਾਂ ਡਿਸਮਿਸਲ ਬਣਦੀ ਉਹਨਾਂ ਦੀ। ਜਿਹੜੇ ਬੰਦੇ, ਜਿਹੜੇ ਪੁਲਿਸ ਆਫੀਸਰ, ਜਿਹੜੇ ਪਬਲਿਕ ਸਰਵੈਂਟ ਲੋਕਾਂ ਦੀ ਜਿਹੜੀ ਹੈ ਹਿਫਾਜ਼ਤ ਵਾਸਤੇ ਹੁੰਦੇ ਆ, ਉਹਨਾਂ ਦੀ ਰਾਖੀ ਲਈ ਹੁੰਦੇ ਆ, ਅਗਰ ਉਹੀ ਉਹਨਾਂ ਦੇ ਵਿੱਚ ਇਹ ਇਨਹਿਊਮਨ ਐਕਟ ਕਰਨਗੇ ਇਸ ਤਰੀਕੇ ਦੇ ਨਾਲ, ਤੇ ਉਹਨਾਂ ਦੀ ਡਿਸਮਿਸਲ ਬਣਦੀ ਹੈ, ਕਿਉਂਕਿ ਉਹਨਾਂ ਦੇ ਅੰਦਰ ਉਹ ਚੀਜ਼ ਨਹੀਂ ਹੈ ਇੱਕ ਜੋ ਪੁਲਿਸਮੈਨ ਦੇ ਅੰਦਰ ਹੋਣੀ ਚਾਹੀਦੀ ਆ, ਟੂ ਸਰਵ ਦਾ ਨੇਸ਼ਨ ਦੀ ਇੱਕ ਭਾਵਨਾ, ਆਪਣੇ ਲੋਕਾਂ ਨੂੰ ਸਰਵ ਕਰਨ ਦੀ ਭਾਵਨਾ ਜਿਹੜੀ ਹੈ, ਪੁਲਿਸਮੈਨ ਹੋ ਚਾਹੇ ਮਿਲਟਰੀ ਮੈਨ ਹੋ ਚਾਹੇ ਕੋਈ ਵੀ ਅਥਾਰਟੀ ਹੈ ਜਿਹੜੀ, ਉਹਦੇ ਅੰਦਰ ਹੁੰਦੀ ਹੈ, ਉਹ ਚੀਜ਼ ਉਹਨਾਂ ਦੇ ਅੰਦਰ ਹੈ ਨਹੀਂ। ਜਿਸ ਤਰੀਕੇ ਨਾਲ ਵੀਡੀਓਜ਼ ਨਿਕਲ ਕੇ ਸਾਹਮਣੇ ਆਈਆਂ, ਉਹਨਾਂ ਨੇ ਤੇ ਇੱਕ ਐਜ਼ ਏ ਗੈਂਗਸਟਰ ਕਹਿ ਲਓ ਜਾਂ ਐਜ਼ ਏ ਟੈਰਰ ਅਟੈਕ ਕਹਿ ਲਓ, ਇਸ ਤਰੀਕੇ ਨਾਲ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਤੇ ਜਿਹੜਾ ਬਰੂਟਲ ਅਟੈਕ ਕੀਤਾ ਹੈ, ਉਹ ਬਹੁਤ ਜ਼ਿਆਦਾ ਖਤਰਨਾਕ ਹੈ। ਤੇ ਇੱਕ ਇਹ ਜਿਹੜਾ ਅਟੈਕ ਆ, ਆਮ ਸਿਵਲੀਅਨ ਦੇ ਵਿੱਚ ਇੱਕ ਜਿਹੜੀ ਹੈ ਉਹ ਉਹਨੇ ਇੱਕ ਟੈਨਸ਼ਨ ਜਿਹੀ ਪੈਦਾ ਕਰ ਦਿੱਤੀ ਹੈ ਕਿ ਅਗਰ ਸਾਡੇ ਮੁਲਕ ਦੇ ਵਿੱਚ, ਸਾਡੀ ਸਟੇਟ ਦੇ ਵਿੱਚ ਅਗਰ ਇੱਕ ਐਡੇ ਵੱਡੇ ਅਫਸਰ ਦਾ ਇਹ ਹਾਲ ਹੈ ਔਰ ਇੰਨੀ ਵੱਡੀ ਘਟਨਾ ਹੋਣ ਤੋਂ ਬਾਅਦ ਵੀ ਲੀਗਲ ਐਕਸ਼ਨ ਨਹੀਂ ਹੋ ਰਿਹਾ, then civilian ਕਿੱਥੇ ਸੇਫ ਆ? ਇਹ ਇੱਕ ਬੜਾ ਜਿਹੜਾ
ਬਤੌਰ ਐਡਵੋਕੇਟ ਤੁਸੀਂ ਜਦੋਂ ਇਹ ਸਾਰਾ ਕੁਝ ਦੇਖਿਆ, ਸਾਰਾ ਸੀਨ, ਸੀਸੀਟੀਵੀ ਦੇਖ ਲਈ, ਸਾਰਾ ਮਾਮਲੇ ਨੂੰ ਸਮਝ ਲਿਆ, ਤੁਹਾਡੇ ਅਕੋਰਡਿੰਗ ਕਾਰਵਾਈ ਕੀ ਬਣਦੀ ਹੈ ਇਹਦੇ ਉੱਪਰ?
ਜਿਹੜੀ ਇਹ ਘਟਨਾ ਹੋਈ ਹੈ, ਮੈਂ ਇਹ ਘਟਨਾ ਦੇ ਵਿੱਚ ਉਹਨਾਂ ਦੀ ਮਿਸਿਸ ਦੀ ਵੀ ਜਿਹੜੀ ਹੈ ਉਹ ਸੁਣੀ ਹੈ, ਮੀਡੀਆ ਵਾਈਟ ਸੁਣੀ ਹੈ। ਦੇਖੋ, 36 ਘੰਟੇ ਤੱਕ ਵੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਨਹੀਂ ਹੋਈ, ਬਿਆਨ ਨਹੀਂ ਦਰਜ ਹੋਇਆ। ਜਦ ਕਿ ਜਦੋਂ ਬੰਦਾ ਕੋਈ ਇਦਾਂ ਦਾ ਘਟਨਾ ਹੁਣ ਵਾਪਰਦੀ ਹੈ, ਬੰਦਾ ਐਡਮਿਟ ਹੁੰਦਾ ਹੈ ਸਿਵਲ ਹਸਪੀਟਲ ਦੇ ਵਿੱਚ, ਐਮਐਲਆਰ ਕੱਟਣ ਤੋਂ ਬਾਅਦ ਤੁਰੰਤ ਉਹਦੀ ਇਮੀਡੀਏਟ ਜਿਹੜੀ ਹੈ ਉਹਦੀ ਸਟੇਟਮੈਂਟ ਰਿਕਾਰਡ ਹੁੰਦੇ ਸਾਰ ਐਫਆਈਆਰ ਦਰਜ ਹੋਣੀ ਚਾਹੀਦੀ ਹੈ।
ਠੀਕ ਹੈ।
ਐਫਆਈਆਰ ਦਰਜ ਹੋਣ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ, ਕੌਣ ਸੀ, ਕੀ ਸੀ, ਕੀ ਨਹੀਂ ਸੀ। ਇੱਥੇ ਤਾਂ ਐਫਆਈਆਰ ਹੀ ਦਰਜ ਨਹੀਂ ਕੀਤੀ। ਇੱਕ ਨੰਬਰ। ਦੋ ਨੰਬਰ, ਅਗਰ ਕੀਤੀ ਵੀ ਹੈ ਤਾਂ ਅਨਨੋਨ ਪਰਸਨ ਤੇ ਕਰਤੀ। ਕਿਆ ਪੁਲਿਸ ਕੋਲੇ ਜਿੱਥੇ ਘਟਨਾ ਵਾਪਰੀ ਉਸ ਜਗ੍ਹਾ ਦਾ ਟਿਕਾਣਾ ਪਤਾ ਨਹੀਂ ਸੀਗਾ? ਉੱਥੇ ਜਾ ਕੇ ਸੀਸੀਟੀਵੀ ਫੁਟੇਜ ਜੇ ਇਹਨਾਂ ਨੇ ਕਲੈਕਟ ਕੀਤੀ ਹੈ ਤਾਂ ਪੁਲਿਸ ਨਹੀਂ ਕਰ ਸਕਦੀ ਸੀ?
ਬਿਲਕੁਲ, ਹਾਂ।
ਕਰ ਸਕਦੀ ਸੀ। ਇਹ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦੀ ਹੈ ਪੁਲਿਸ ਦੀ ਜਿਹੜੀ ਮਨਸ਼ਾ ਕੀ ਸੀਗੀ। ਮਨਸ਼ਾ ਸੀਗੀ ਇਸ ਮਾਮਲੇ ਨੂੰ ਦੱਬਣ ਦੀ।
ਠੀਕ ਹੈ।
ਹਾਂ, ਮੈਂ ਸੈਲੂਟ ਕਰਦਾ ਉਸ ਆਰਮੀ ਮੈਨ ਦੀ ਵਾਈਫ ਨੇ, ਜਿਹਨੇ ਇਸ ਇੱਕ ਦਲੇਰੀ ਨਾਲ ਇੱਕ ਜ਼ੁਲਮ ਦੇ ਖਿਲਾਫ ਉਹਨੇ ਆਵਾਜ਼ ਬੁਲੰਦ ਕੀਤੀ ਹੈ। ਅਸੀਂ ਸਾਰੇ, ਮੈਂ as a human right activist, ਅਸੀਂ ਵੀ ਸਾਰੇ ਜਿੰਨੇ ਵੀ ਲੀਗਲ ਕਮਿਊਨਿਟੀ ਆ, ਅਸੀਂ ਸਪੋਰਟ ਕਰ ਰਹੇ ਹਾਂ ਕਿ ਲੀਗਲ ਐਕਸ਼ਨ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਹੋਣਾ ਚਾਹੀਦਾ ਹੈ। ਹੁਣ ਗੱਲ ਹੈ, ਸਵਾਲ ਇਹ ਤੁਹਾਡਾ ਹੈਗਾ ਕਿ ਕੀ ਉਹਨਾਂ ਖਿਲਾਫ ਐਕਸ਼ਨ ਬਣਦਾ। ਉਹਨਾਂ ਨੂੰ ਤੁਰੰਤ ਬਰਖਾਸਤ ਕਰਨਾ ਚਾਹੀਦਾ ਹੈ।
ਠੀਕ ਹੈ।
ਠੀਕ ਹੈ, ਡਿਸਮਿਸਲ ਉਹਨਾਂ ਦੀ ਹੋਣੀ ਚਾਹੀਦੀ ਹੈ, ਨੰਬਰ 1। ਨੰਬਰ 2, ਉਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਬਰੂਟਲੀ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਤੇ ਅਟੈਕ ਕੀਤਾ ਹੈ।
ਠੀਕ ਹੈ।
ਉਹਨਾਂ ਦੇ ਖਿਲਾਫ ਰੋਬਰੀ ਐਂਡ ਡਕੈਤੀ, ਜਿਹੜੀ ਉਹਨਾਂ ਨੇ ਸਨੈਚ ਕੀਤਾ ਹੈ, ਉਹਨਾਂ ਦਾ ਪਰਸ, ਉਹਨਾਂ ਦਾ ਮੋਬਾਈਲ ਉਹਨਾਂ ਕੋਲੋਂ ਖੋਹਿਆ ਹੈ, ਉਹਨਾਂ ਦੇ ਖਿਲਾਫ ਜਿਹੜੀ ਹੈ 312 ਜਿਹੜੀ ਬੀਐਨਐਸ ਦੀ ਉਹ ਧਾਰਾ ਲੱਗਣੀ ਚਾਹੀਦੀ ਹੈ।
ਜੀ।
100 ਜਿਹੜੀ ਹੈ 9, ਉਹਨਾਂ ਦੇ ਖਿਲਾਫ ਧਾਰਾ ਲੱਗਣੀ ਚਾਹੀਦੀ ਹੈ ਅਟੈਂਪਟ ਟੂ ਮਰਡਰ ਦੀ। ਤੇ ਇਸ ਤਰੀਕੇ ਨਾਲ ਤਾਂ ਕਿਉਂਕਿ ਐਗਜ਼ਾਮਪਲਰੀ ਜਿਹੜੀ ਪਨਿਸ਼ਮੈਂਟ ਹੈ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਤਾਂ ਜੋ ਜਿਹੜੇ ਬਾਕੀ ਦੇ ਪੁਲਿਸਮੈਨ ਇਦਾਂ ਦੀ ਮਨਸ਼ਾ ਜਿਹੜੀ ਇੰਟੈਂਸ਼ਨ ਨਾਲ ਕੰਮ ਕਰ ਰਹੇ ਆ, ਉਹਨਾਂ ਨੂੰ ਜਿਹੜੀ ਹੈ ਠੱਲ੍ਹ ਪੈ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅਗਰ ਅਸੀਂ ਕਿਸੇ ਸਿਵਲੀਅਨ ਨਾਲ ਜਾਂ ਕਿਸੇ ਹੋਰ ਬੰਦੇ ਨਾਲ, ਜਿੱਦਾਂ ਕਰਨਲ ਸਾਹਿਬ ਨਾਲ ਹੋਇਆ ਹੈ, ਅਗਰ ਅਸੀਂ ਮਿਸਯੂਜ਼ ਕਰਾਂਗੇ ਆਪਣੀ ਪਾਵਰ ਦਾ ਤੇ ਸਾਡੇ ਖਿਲਾਫ ਵੀ ਐਕਸ਼ਨ ਹੋ ਸਕਦਾ।
ਜਿਵੇਂ ਇਹ ਵੀ ਗੱਲ ਸਾਹਮਣੇ ਆ ਰਹੀ, ਕਹਿੰਦੇ ਨੇ ਕਿ ਕਰਨਲ ਸਾਹਿਬ ਹੁਣੀ ਉੱਥੇ ਸ਼ਰਾਬ ਪੀ ਰਹੇ ਸੀਗੇ, ਉੱਥੇ ਮੈਗੀ ਕਰਾਈ ਹੋਈ ਸੀਗੀ, ਤਾਂ ਉਹ ਚੀਜ਼ ਨੂੰ ਲੈ ਕੇ ਜਿਹੜੀ ਹੈ ਸਾਰੀ ਤਕਰਾਰ ਹੋਈ। ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਪੁਲਿਸ ਦੀ ਇਹ ਸਟੇਟਮੈਂਟ ਬਿਲਕੁਲ ਹੀ ਪੋਲ ਖੁੱਲ ਚੁੱਕੀ ਹੈ। ਮੈਡੀਕਲ ਰਿਪੋਰਟ ਦੇ ਵਿੱਚ ਆ ਗਿਆ ਹੈ ਕਿ ਉਹਨਾਂ ਨੇ ਕੋਈ ਵੀ ਅਲਕੋਹਲ ਨਹੀਂ ਲਿੱਤਾ ਸੀ।
ਹਾਂ।
ਉਹ ਕਿੱਦਾਂ ਕਹਿ ਸਕਦੇ ਆ ਕਿ ਉਹਨਾਂ ਨੇ ਅਲਕੋਹਲ ਲਿੱਤਾ ਸੀ, ਮੈਂ ਮੈਗੀ ਕਰਾਈ ਸੀ, ਜਦ ਕਿ ਉਹ ਸਾਰੀ ਐਕਸਪਲੇਨ ਉਹਨਾਂ ਦੀ ਵਾਈਫ ਨੇ, ਮਿਸਿਸ ਨੇ ਕੀਤਾ ਆਪਣੀ ਸਟੇਟਮੈਂਟ ਦੇ ਵਿੱਚ, ਕਿਸ ਤਰੀਕੇ ਨਾਲ ਆਏ ਉਹ, ਕਿਉਂ ਉਹਨਾਂ ਨੇ ਰੋਟੀ ਕਰਕੇ ਉਹਨਾਂ ਨੇ ਮੈਗੀ ਖਾਧੀ, ਉਹਨਾਂ ਨੇ ਕਿਹਾ ਮੈਗੀ ਖਾ ਕੇ ਆ ਜਾਓ। ਉਹ ਸਾਰੇ ਉਹਨਾਂ ਨੇ ਐਕਸਪਲੇਨ ਕਰ ਦਿੱਤਾ। ਬਟ ਮੈਂ ਇੱਕ ਗੱਲ ਹੋਰ ਕਹਿਣਾ ਹੈ।
ਜੀ।
ਚਲੋ, ਮੈਂ ਤੁਹਾਡੀ ਗੱਲ ਵੀ ਮੰਨ ਲਈ, ਮੈਡੀਕਲ ਰਿਪੋਰਟ ਵੀ ਆਪਾਂ ਇੱਕ ਪਾਸੇ ਰੱਖ ਦਿੰਦੇ ਹਾਂ ਕਿ ਉਹਨਾਂ ਨੇ ਅਲਕੋਹਲ ਲਿੱਤਾ ਸੀਗਾ ਜਾਂ ਨਹੀਂ ਲਿੱਤਾ ਸੀ। ਅਲਕੋਹਲ ਲਿੱਤਾ ਹੋਊਗਾ ਵੀ ਜੇ ਕਿਸੇ ਬੰਦੇ ਨੇ, ਤੇ ਅਲਕੋਹਲ ਲੈਣਾ ਇੱਥੇ ਬੈਨ ਹੈ ਪੰਜਾਬ 'ਚ?
ਅਲਕੋਹਲ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ, ਓਪੋਜੀਸ਼ਨ ਦੇ ਲੀਡਰ, ਸਾਡੇ ਵੱਡੇ ਲੀਡਰ ਪੰਜਾਬ ਦੇ, ਉਹ ਵੱਡੇ ਲੀਡਰ ਦੇ ਖਿਲਾਫ, ਖਾਸ ਤੌਰ ਤੇ ਅਕਾਲੀ ਦਲ ਦੇ ਇੱਕ ਵੱਡੇ ਲੀਡਰ ਨੇ ਖਾਸ ਮਜ਼ਾਕ ਉਡਾਉਂਦੇ ਵੱਡੇ ਲੀਡਰ ਕਿ ਰਾਤ ਨੂੰ ਉਹਨਾਂ ਨੂੰ ਪਛਾਣਿਆ ਨਹੀਂ ਜਾਂਦਾ ਕੌਣ ਨਸ਼ਾ ਕਰ ਲੈਂਦੇ ਇੰਨਾ ਕੁ। ਨਸ਼ਾ, ਸ਼ਰਾਬ ਇੱਥੇ ਬੈਨ ਥੋੜੀ ਆ। ਅਗਰ ਅਲਕੋਹਲ ਲਿੱਤਾ ਕਿਸੇ ਬੰਦੇ ਨੇ, ਕਿ ਚਾਹੇ ਸਿਵਲੀਅਨ ਨੇ ਲਿੱਤਾ ਹੋਵੇ, ਕਿਆ ਤੁਸੀਂ ਉਹਨੂੰ ਬਰੂਟਲੀ ਕੁੱਟੋਗੇ, ਮਾਰੋਗੇ, ਇਨਹਿਊਮਨ ਐਕਟ ਕਰੋਗੇ ਉਹਦੇ ਨਾਲ?
ਹਾਂ।
ਸ਼ਰਾਬ ਪੀਣਾ ਕੋਈ ਜੁਰਮ ਥੋੜੀ ਹੈ। ਸ਼ਰਾਬ ਪੀਣਾ ਕੋਈ ਜੁਰਮ ਨਹੀਂ ਹੈ। ਅਗਰ ਹਾਂ ਮੈਂ ਪਬਲਿਕ ਪਲੇਸ ਤੇ ਸ਼ਰਾਬ ਪੀ ਰਿਹਾ ਤੇ ਮੇਰੇ ਖਿਲਾਫ ਲੀਗਲ ਐਕਸ਼ਨ ਲਓਗੇ, ਮੈਨੂੰ ਮਾਰੋਗੇ ਥੋੜੀ।
ਹਾਂ, ਕਿ ਜਿਸ ਤਰੀਕੇ ਦੀ ਕਾਰਵਾਈ ਕੀਤੀ ਉਹ ਨਹੀਂ।
ਹਾਂ, ਮੇਰੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਓਗੇ ਤੁਸੀਂ, ਮੈਨੂੰ ਮਾਰੋਗੇ ਥੋੜੀ। ਅਗਰ ਮੈਂ ਉਹਨਾਂ ਨੇ ਪੁਲਿਸਮੈਨਾਂ ਨੇ, ਜਿੱਦਾਂ ਜਿੰਨੇ ਵੀ ਪੁਲਿਸਮੈਨ ਸੀ, ਉਹਨਾਂ ਨੇ ਉਹਨੂੰ ਕੁੱਟਿਆ ਕਰਨਲ ਸਾਹਿਬ ਨੂੰ, ਉਹਨਾਂ ਦੇ ਬੇਟੇ ਨੂੰ ਬੜੀ ਬੁਰੀ ਤਰੀਕੇ ਨਾਲ ਕੁੱਟਿਆ, ਉਹਨਾਂ ਦੀ ਇੰਜਰੀ ਆਈ ਹੈ, ਫ੍ਰੈਕਚਰ ਮੈਂ ਦੇਖ ਰਿਹਾ ਬਾਂਹ ਦੇ ਵਿੱਚ ਹੈਗਾ। ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਇਹ ਘਟਨਾ ਪੁਲਿਸ ਵਾਲਿਆਂ ਵੱਲੋਂ ਕੀਤੀ ਜਾਣੀ, ਇਹ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਲਾਅ ਦੀ ਕਮਾਂਡ ਹੈ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਲੋਕਾਂ ਨੂੰ ਜਸਟਿਸ ਦੇਣ ਦੀ ਕਮਾਂਡ ਹੈ, ਅਗਰ ਉਹੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਵਿਵਹਾਰ ਕਰਨਗੇ ਤੇ ਮੈਂ ਸਮਝਦਾ ਕਿ ਇੱਥੇ ਕੋਈ ਵੀ ਸੇਫ ਹੈ ਨਹੀਂਗਾ।
ਬਿਲਕੁਲ। ਖਾਨ ਸਾਹਿਬ, ਜੇਕਰ ਕਾਰਵਾਈ ਨਹੀਂ ਕਰਦੀ ਪੁਲਿਸ, ਜਿਵੇਂ ਪਰਿਵਾਰ ਕਹਿ ਰਿਹਾ ਕਿ ਬਰਖਾਸਤ ਕਰੋ, FIR ਬਾਈ ਨੇਮ ਦਰਜ ਕਰੋ, ਤਾਂ ਇਸ ਮਾਮਲੇ ਦੇ ਵਿੱਚ ਫੌਜ ਕੀ ਕਾਰਵਾਈ ਕਰ ਸਕਦੀ ਹੈ?
ਦੇਖੋ, ਫੌਜ ਦੇ ਕਰਨਲ, ਫੌਜ ਦੇ ਜਿੰਨੇ ਵੀ ਵੱਡੇ ਅਫਸਰ ਹੈਗੇ, ਹੁਣ ਕਰਨਲ ਜਿਨ੍ਹਾਂ ਤੇ ਅਟੈਕ ਕੀਤਾ ਹੈ, ਉਹ ਆਪਣੇ ਵੱਲੋਂ ਤੋਂ ਜੋ ਵੀ ਹੈ ਲੀਗਲ ਪੁਲਿਸ ਦੇ ਵੱਡੇ ਅਧਿਕਾਰੀਆਂ ਨਾਲ ਮਿਲ ਕੇ ਪ੍ਰੈਸ਼ਰ ਪੁੱਟ ਕਰ ਸਕਦੇ ਉਹਨਾਂ ਤੇ ਵੀ ਇਹਦੇ ਖਿਲਾਫ ਜੋ ਵੀ ਲੀਗਲ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ। ਇੱਕ ਨੰਬਰ 2, ਮੈਂ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਦੀ ਫੈਮਿਲੀ ਨੂੰ ਮੈਂ ਇੱਕ ਅਪੀਲ ਕਰਨਾ ਚਾਹੂੰਗਾ ਕਿ ਤੁਹਾਨੂੰ ਜਿਹੜਾ ਹਾਈ ਕੋਰਟ ਦੇ ਵਿੱਚ ਜਾਣਾ ਚਾਹੀਦਾ ਹੈ ਇਹਨਾਂ ਸਾਰੇ ਪੁਲਿਸ ਮੁਲਾਜ਼ਮਾਂ ਦੇ ਖਿਲਾਫ, ਪਲੱਸ ਉਸ ਡਿਸਟ੍ਰਿਕਟ ਦੇ ਮੁਖੀਆ ਦੇ ਖਿਲਾਫ, SSP ਦੇ ਖਿਲਾਫ, ਕਿਉਂਕਿ ਅਗਰ ਉਹ ਮੇਰੀ ਨਿਗਰਾਨੀ ਦੇ ਹੇਠ ਜਿਹੜੀ ਡਿਸਟ੍ਰਿਕਟ ਚੱਲ ਰਹੀ ਹੈ, ਅਗਰ ਉੱਥੇ ਕੋਈ ਕ੍ਰਾਈਮ ਹੁੰਦਾ, ਅਗਰ ਉੱਥੇ ਪ੍ਰੋਪਰ ਲੀਗਲ ਐਕਸ਼ਨ ਨਹੀਂ ਲਿੱਤਾ ਜਾਂਦਾ, then ਮੇਰੀ ਰਿਸਪੌਂਸਿਬਿਲਿਟੀ ਹੈ। ਉੱਥੇ SSP ਸਾਹਿਬ ਦੀ ਰਿਸਪੌਂਸਿਬਿਲਿਟੀ ਬਣਦੀ ਹੈ, ਉਹਨਾਂ ਨੇ ਇਮੀਡੀਏਟ ਐਕਸ਼ਨ ਕਿਉਂ ਨਹੀਂ ਲਿਆ? ਇਮੀਡੀਏਟ FIR ਦਰਜ ਕਿਉਂ ਨਹੀਂ ਹੋਈ? FIR ਦਰਜ ਹੁੰਦੀ ਵੀ ਹੈ 36 ਘੰਟੇ ਬਾਅਦ, ਅਗਰ FIR ਦਰਜ ਹੁੰਦੀ ਹੈ, ਉਹ ਬਾਈ ਨੇਮ ਕਿਉਂ ਨਹੀਂ ਹੁੰਦੀ? ਇੱਕ ਪਾਸੇ ਤੁਸੀਂ ਸਸਪੈਂਸ਼ਨ ਕਰ ਰਹੇ ਹੋ, ਦੂਜੇ ਪਾਸੇ ਤੁਸੀਂ ਬਾਈ ਨੇਮ FIR ਨਹੀਂ ਦਰਜ ਕਰ ਰਹੇ ਹੋ। ਇਹ ਕਿੱਥੇ ਦਾ ਕਾਨੂੰਨ ਹੈ? ਕਿੱਥੇ ਲਿਖਿਆ ਹੈ ਇਹ ਚੀਜ਼ਾਂ? ਇਹ ਤੇ ਇਨਵੈਸਟੀਗੇਸ਼ਨ ਤੁਸੀਂ ਕਿਹੜੀ ਇਨਵੈਸਟੀਗੇਸ਼ਨ ਕਰ ਰਹੇ ਹੋ? ਜਾਂ ਤਾਂ ਮੈਨੂੰ ਲੱਗਦਾ ਤੁਸੀਂ ਪ੍ਰੋਪਰ ਐਕਟ ਨਹੀਂ ਪੜ੍ਹਿਆ, ਜਾਂ ਤੁਸੀਂ ਪੜ੍ਹਿਆ ਹੈ, ਜਾਣਦੇ ਸਭ ਕੁਝ ਹੋ, ਕਿਸ ਤਰੀਕੇ ਨਾਲ ਤੁਸੀਂ ਕੇਸ ਨੂੰ ਕਮਜ਼ੋਰ ਕਰ ਰਹੇ ਹੋ, ਕਿਸ ਤਰੀਕੇ ਨਾਲ ਤੁਸੀਂ ਫੈਮਿਲੀ ਨੂੰ ਥ੍ਰੈਟ ਕਰ ਰਹੇ ਹੋ ਕੰਪਰੋਮਾਈਜ਼ ਵਾਸਤੇ। ਇਹ ਸਾਰੀ ਦੀ ਸਾਰੀ ਚੀਜ਼ਾਂ ਜਿਹੜੀਆਂ ਬੜੀ ਮੰਦਭਾਗੀਆਂ ਤੇ ਇਹ ਰਿਸਪੌਂਸਿਬਿਲਿਟੀ ਬਣਦੀ ਹੈ ਡਿਸਟ੍ਰਿਕਟ ਦੇ SSP ਦੀ ਕਿ ਉਹਨਾਂ ਦੇ ਖਿਲਾਫ ਉਹਨਾਂ ਨੂੰ ਪਾਰਟੀ ਬਣਾ ਕੇ ਹਾਈ ਕੋਰਟ ਦੇ ਵਿੱਚ ਐਕਸ਼ਨ, ਰਿਟ ਪਟੀਸ਼ਨ ਫਾਈਲ ਕਰਨੀ ਚਾਹੀਦੀ ਆ ਤੇ ਡਾਇਰੈਕਸ਼ਨਾਂ ਇਸ਼ੂ ਕਰਾਉਣੀ ਚਾਹੀਦੀਆਂ ਐਸਐਸਪੀ ਨੂੰ ਕਿ ਜਿਹੜੀਆਂ ਰੈਲੇਵੈਂਟ ਸੈਕਸ਼ਨ ਬਣਦੇ ਆ, ਉਹਨਾਂ ਦੇ ਅੰਡਰ ਐਫਆਈਆਰ ਉਹਨਾਂ ਮੁਲਾਜ਼ਮਾਂ ਦੇ ਖਿਲਾਫ ਹੋਣੀ ਚਾਹੀਦੀ ਹੈ ਤੇ ਤੁਰੰਤ ਡਿਸਮਿਸਲ ਹੋਣੀ ਚਾਹੀਦੀ ਹੈ। ਇੱਥੇ ਇਨਕੁਆਇਰੀ ਦਾ ਤਾਂ ਕੋਈ ਮਤਲਬ ਹੀ ਹੈ ਨਹੀਂ। ਇਨਕੁਆਇਰੀ ਤਾਂ ਉਹਦੇ ਵਿੱਚ ਹੁੰਦੀ ਹੈ ਬਈ ਪਤਾ ਹੀ ਨਹੀਂ ਵੀ ਕੌਣ ਕਰ ਗਿਆ, ਕੀ ਕਰ ਗਿਆ, ਬਈ ਇਨਕੁਆਇਰੀ ਕਰ ਰਹੇ ਹਾਂ ਅਸੀਂ ਵੀ ਕਿਸੇ ਤਰ੍ਹਾਂ ਇਨਜਸਟਿਸ ਨਾ ਹੋ ਜਾਏ, ਕੋਈ ਗਲਤ ਬੰਦਾ ਨਾ ਫਸ ਜਾਏ। ਇੱਥੇ ਤਾਂ ਗਲਤ ਬੰਦਾ ਫਸਣ ਦੀ ਗੱਲ ਹੀ ਨਹੀਂ ਹੈ। ਸਾਰੇ ਚਿਹਰੇ ਤੁਹਾਡੇ ਸਾਹਮਣੇ ਆ, ਮੁਲਾਜ਼ਮ ਦੇ ਬਾਈ ਨੇਮ ਤੁਹਾਡੇ ਸਾਹਮਣੇ ਆ, ਤੁਸੀਂ ਨੇਮ ਵੀ ਨਹੀਂ ਦੇ ਰਹੇ ਉਹਦੇ। ਇਹ ਸਾਰਾ ਦਾ ਸਾਰਾ ਮੈਂ ਇਹ ਸਮਝਦਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਨੇ ਜਿਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਪਿੱਛੇ ਜਿਹੇ ਕੇਸ ਸੋਲਵ ਕੀਤਾ ਸੀ ਬੱਚੇ ਵਾਲਾ, ਹੈ, ਉਹਦੇ ਵਿੱਚ ਕਿੰਨੀ ਐਕਟਿਵਨੈਸ ਦਿਖਾਈ ਸੀ। ਉਹਦੇ ਚ ਮੰਤਰੀ ਜੀ ਵੀ ਆ ਗਏ ਜੀ, ਉਹ ਬੱਚੇ ਨੂੰ ਗੋਦੀ ਚੱਕਿਆ।
ਇਹ ਉਹੀ ਨੇ ਜਿਨ੍ਹਾਂ ਨੇ ਬੱਚੇ ਨੂੰ ਬਚਾਇਆ ਸੀਗਾ ਪਾਰਟੀ।
ਉਹਨੂੰ ਮੰਤਰੀ ਜੀ ਵੀ ਨਜ਼ਰ ਨਹੀਂ ਆ ਰਹੇ ਇਸ ਕੇਸ ਦੇ ਵਿੱਚ, ਮੈਂ ਸਮਝਦਾ। ਉਹ ਮੰਤਰੀ ਜੀ ਨੂੰ ਵੀ ਇੰਟਰਫੇਰੈਂਸ ਕਰਨੀ ਚਾਹੀਦੀ ਹੈ। ਮੈਂ ਸਮਝਦਾ ਸਟੇਟ ਦੇ ਮੁਖੀਆ ਭਗਵੰਤ ਮਾਨ ਜੀ ਨੂੰ ਵੀ ਇੰਟਰਫੇਰੈਂਸ ਇਸ ਕੇਸ ਦੇ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਇਹ ਕੇਸ ਇੱਕ ਆਰਮੀ ਮੈਨ ਨਾਲ ਜੁੜਿਆ ਹੈ, ਉਹ ਆਰਮੀ ਮੈਨ ਜਿਹੜਾ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰਦੇ ਆ।
ਬਿਲਕੁਲ। ਖਾਨ ਸਾਹਿਬ, ਇੱਕ ਕਰਨਲ ਦੀ ਪਾਵਰ ਕੀ ਹੁੰਦੀ ਹੈ ਜੀ? ਇਹ ਉਹਦਾ ਐਸਐਸਪੀ ਦੇ ਬਰਾਬਰ ਹੁੰਦਾ ਕਿ ਜਾਂ ਇਸ ਤੋਂ ਉੱਪਰ ਹੁੰਦਾ?
ਇਹ equal to SSP, above the SSP rank ਆ। ਇਹ ਛੋਟਾ ਮੋਟਾ ਰੈਂਕ ਨਹੀਂ ਆ। ਅਗਰ ਐਡੇ ਵੱਡੇ ਰੈਂਕ ਦਾ ਅਧਿਕਾਰੀ, ਉਹਦੀ ਸੁਣਵਾਈ ਪੁਲਿਸ ਦੇ ਵਿੱਚ ਨਹੀਂ ਹੋ ਰਹੀ ਹੈ, ਤੇ ਅੰਦਾਜ਼ਾ ਲਾ ਲਓ, ਮੈਂ ਅਪੀਲ ਕਰ ਰਿਹਾ ਇਸ ਸਟੇਟ ਦੇ ਮੁਖੀਆ ਸ਼੍ਰੀ ਭਗਵੰਤ ਮਾਨ ਸਾਹਿਬ ਨੂੰ, ਅਗਰ ਤੁਹਾਡੀ ਸਟੇਟ ਦੇ ਵਿੱਚ, ਜਿੱਥੇ ਤੁਸੀਂ ਕਹਿ ਰਹੇ ਹੋ ਅਸੀਂ ਬਹੁਤ ਵੱਡੇ ਤਰੀਕੇ ਨਾਲ ਕੋਈ ਨਸ਼ਿਆਂ ਦੇ ਖਿਲਾਫ ਜੰਗ ਛੇੜੀ ਹੈ, ਲਾਅ ਐਂਡ ਆਰਡਰ ਦਾ ਰਾਜ ਹੈ ਇੱਥੇ, ਲਾਅ ਐਂਡ ਆਰਡਰ ਦਾ ਰਾਜ ਤਾਂ ਤੁਹਾਡੀ ਪੋਲ ਖੁੱਲ੍ਹ ਗਈ। ਲਾਅ ਐਂਡ ਆਰਡਰ ਦਾ ਤਾਂ ਰਾਜ ਹੀ ਹੈ ਨਹੀਂ, ਗੁੰਡਾ ਰਾਜ ਆ। ਕੁਝ ਗੁੰਡੇ ਜਿਹੜੇ ਪੁਲਿਸਮੈਨ ਪੁਲਿਸ ਦੀ ਵਰਦੀ ਦੇ ਵਿੱਚ ਫਿਰ ਰਹੇ, ਜਿਨ੍ਹਾਂ ਨੂੰ ਤੁਸੀਂ ਪ੍ਰੋਟੈਕਟ ਕਰ ਰਹੇ ਹੋ ਉਲਟਾ, ਪੁਲਿਸ ਪ੍ਰੋਟੈਕਟ ਕਰ ਰਹੀ ਹੈ ਉਲਟਾ। ਇਸ ਤਰੀਕੇ ਦੀ ਜਿਹੜੀ ਪ੍ਰੋਟੈਕਸ਼ਨ ਹੈ ਇਹਨਾਂ ਕਲਪ੍ਰਿਟਸ ਨੂੰ ਦੇਣਾ, ਮੈਂ ਇਹ ਸਮਝਦਾ ਕਿ ਤੁਸੀਂ ਹੋਰ ਇਦਾਂ ਦੇ ਜਿਹੜੇ ਪੁਲਿਸਮੈਨ ਹੈਗੇ ਆ, ਜਿਨ੍ਹਾਂ ਦੇ ਅੰਦਰ ਇਨਹਿਊਮਨ ਐਕਟੀਵਿਟੀ ਕਰਨ ਦੀ ਜਿਹੜੀ ਇੱਕ ਭਾਵਨਾ ਜਿਹੀ ਹੈਗੀ ਹੈ, ਉਹ ਉਹਨਾਂ ਨੂੰ ਇੱਕ ਤੁਸੀਂ ਨਾ ਇੱਕ ਮੋਟੀਵੇਸ਼ਨ ਦੇ ਰਹੇ ਹੋ ਕਿ ਤੁਸੀਂ ਕਰੋ, ਕੋਈ ਗੱਲ ਨਹੀਂ, ਤੁਹਾਡੇ ਖਿਲਾਫ ਕੁਝ ਨਹੀਂ ਹੋਏਗਾ। ਅਗਰ ਇਹਨਾਂ ਮੁਲਾਜ਼ਮਾਂ ਨੂੰ ਡਿਸਮਿਸਲ ਨਹੀਂ ਹੋਈ, ਪ੍ਰੋਪਰ ਲੀਗਲ ਐਕਸ਼ਨ ਨਹੀਂ ਹੋਇਆ, ਤੇ ਆਉਣ ਵਾਲੇ ਟਾਈਮ 'ਚ ਤੁਸੀਂ ਦੇਖੋਗੇ ਪੁਲਿਸ ਦਾ ਜਿਹੜਾ ਗੁੰਡਾ ਰਾਜ ਹੈ, ਉਹ ਸਟੇਟ ਦੇ ਵਿੱਚ ਬਣ ਜਾਏਗਾ। ਮੈਂ ਇਹ ਸਮਝਦਾ ਕਿ ਸਰਕਾਰ ਨੂੰ ਇੰਟਰਫੇਰੈਂਸ ਕਰਨੀ ਚਾਹੀਦੀ ਹੈ, ਤੁਰੰਤ ਉਹਨਾਂ ਮੁਲਾਜ਼ਮਾਂ ਨੂੰ ਡਿਸਮਿਸਲ ਹੋਣੀ ਚਾਹੀਦੀ ਹੈ, ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਜੇਲ੍ਹ ਭੇਜਿਆ ਜਾਣਾ ਚਾਹੀਦਾ ਹੈ, ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ, ਅਟੈਂਪਟ ਟੂ ਮਰਡਰ ਦੇ ਅੰਡਰ, ਡਕੈਤੀ, ਰੋਬਰੀ ਦੇ ਅੰਡਰ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ।
ਖਾਨ ਸਾਹਿਬ, ਇਹ ਸਾਰੀ ਘਟਨਾ ਤੋਂ ਬਾਅਦ ਮੈਸੇਜ ਪੰਜਾਬ ਦੇ ਵਿੱਚ ਇੱਕ ਇਹ ਜਾ ਰਿਹਾ ਕਿ ਇੱਕ ਕਰਨਲ ਲੈਵਲ ਦਾ ਅਫਸਰ ਹੋਵੇ, ਇੰਨੀ ਮਾਰ ਕੁੱਟ ਉਹਦੀ ਹੋ ਗਈ ਹੋਵੇ, ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਕੈਦ ਹੋ ਗਈ ਹੋਵੇ, ਪਰਿਵਾਰ ਅੱਜ ਵੀ ਤਰਲਿਆਂ ਤੇ ਆ ਗਿਆ, ਗੁਹਾਰ ਲਗਾ ਰਿਹਾ ਕਿ ਸਾਡੀ ਜਿਹੜੀ ਆ ਕਾਰਵਾਈ ਕੀਤੀ ਜਾਵੇ। ਇਸ ਮਾਮਲੇ 'ਚ ਅਜੇ ਤੱਕ ਕਾਰਵਾਈ ਨਹੀਂ ਹੋਈ। ਕੀ ਫੌਜ ਉਡੀਕ ਕਰ ਰਹੀ ਹੈ? ਜੇਕਰ ਚਾਹਵੇ ਤਾਂ ਫਿਰ ਦਬਾਅ ਬਣਾ ਕੇ ਕਾਰਵਾਈ ਹੋ ਵੀ ਸਕਦੀ ਹੈ।
ਦੇਖੋ, ਮੈਂ ਇਹੀ ਸੋਚਦਾ, ਇਹੀ ਹੈਰਾਨੀ ਵਾਲੀ ਗੱਲ ਹੈ ਕਿ ਇੱਕ ਫੌਜ ਦਾ ਕਰਨਲ ਤੇ ਫੌਜ ਦੇ ਵੱਡੇ ਅਧਿਕਾਰੀਆਂ ਨੂੰ ਦਬਾਅ ਬਣਾਉਣਾ ਪੈ ਰਿਹਾ ਪੁਲਿਸ ਦੇ ਉੱਪਰ ਕਾਰਵਾਈ ਕਰਨ ਵਾਸਤੇ। ਇਸ ਤੋਂ ਵੱਡੀ ਮੰਦਭਾਗੀ ਘਟਨਾ ਹੋਰ ਕੀ ਹੋਊਗੀ? ਕਾਰਵਾਈ, ਮੈਨੂੰ ਇਹ ਸਮਝ ਨਹੀਂ ਆ ਰਹੀ ਕਿ ਕਾਰਵਾਈ ਕਿਉਂ ਨਹੀਂ ਹੋ ਰਹੀ।
ਕਿਹੜੀ ਪੋਲੀਟੀਕਲ ਪ੍ਰੋਟੈਕਸ਼ਨ ਹੈ ਉਹਨਾਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ, ਜਾਂ ਕਿਹੜੇ ਵੱਡੇ ਅਧਿਕਾਰੀ ਆ ਪੁਲਿਸ ਦੇ ਜਿਹੜੇ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਆ? ਕਿਹੜੇ ਐਡੀ ਤਗੜੀ ਤਾਕਤ ਹੈ, ਪਾਵਰ ਹੈ ਜਿਹੜੀ ਫੌਜ ਦੀ ਵੀ ਨਹੀਂ ਚੱਲਣ ਦੇ ਰਹੀ, ਫੌਜ ਦੇ ਵੱਡੇ ਅਫਸਰਾਂ ਦੀ ਵੀ ਨਹੀਂ ਚੱਲਣ ਦੇ ਰਹੀ। ਮੈਂ ਸਮਝਦਾ ਕੋਈ ਨਾ ਕੋਈ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਉਹਨਾਂ ਨੂੰ ਪ੍ਰੋਟੈਕਟ ਕਰ ਰਿਹਾ, ਉਹਨਾਂ ਕਲਪ੍ਰਿਟ ਨੂੰ, ਉਹਨਾਂ ਅਕਿਊਜ਼ਡ ਨੂੰ ਜਿਹੜਾ ਪ੍ਰੋਟੈਕਟ ਕਰ ਰਿਹਾ, ਇਸ ਕਰਕੇ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਤੇ ਮੈਂ ਇਹ ਸਮਝਦਾ ਕਿ ਦੇਖੋ, ਹੁਣ ਜਦੋਂ ਸਾਰੀਆਂ ਹੋਪਸ ਜਿਹੜੀਆਂ ਉਹ ਖਤਮ ਹੋ ਜਾਣ, ਉਦੋਂ ਇੱਕੋ ਹੀ ਹੋਪ ਬਚਦੀ ਹੈ, ਕੋਰਟ। ਤੇ ਮੈਂ ਫਿਰ ਇਹੀ ਅਪੀਲ ਕਰੂੰਗਾ ਕਿ ਹਾਈ ਕੋਰਟ ਨੂੰ ਜਾਣਾ ਚਾਹੀਦਾ ਹੈ, ਉਹਨਾਂ ਦੀ ਫੈਮਿਲੀ ਨੂੰ ਹਾਈ ਕੋਰਟ ਨੂੰ ਮੂਵ ਕਰਨਾ ਚਾਹੀਦਾ ਹੈ। ਹਾਈ ਕੋਰਟ ਜਿਹਦੇ ਵਿੱਚ ਸਟ੍ਰਿਕਟ ਐਕਸ਼ਨ ਲਏਗੀ ਤੁਰੰਤ। ਮੈਨੂੰ ਇਹ ਜਿਹੜੀ ਜੁਡੀਸ਼ਰੀ ਹੈ ਉਹ ਤੇ ਮੈਂ, ਕਿਉਂਕਿ ਮੈਂ ਜੁਡੀਸ਼ਰੀ ਨਾਲ ਜੁੜਿਆ ਬੰਦਾ ਆ, ਮੈਨੂੰ ਇੰਨਾ ਪਤਾ ਹੈ ਕਿ ਜੁਡੀਸ਼ਰੀ ਜਿਹੜਾ ਹੈ ਤੁਰੰਤ ਐਕਸ਼ਨ ਲਏਗੀ ਤੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਹੋਏਗੀ। ਜਦੋਂ ਤੱਕ ਅਸੀਂ ਤਰਲਾ ਮਿੰਨਤਾਂ ਪਾਈ ਜਾਵਾਂਗੇ ਅਫਸਰਾਂ ਦੇ, ਉਹਨਾਂ ਅਫਸਰਾਂ ਨੇ ਤਾਂ ਜੇ ਕਾਰਵਾਈ ਕਰਨੀ ਹੁੰਦੀ ਤਾਂ ਪਹਿਲੇ ਦਿਨ ਹੀ ਕਰ ਦੇਣੀ ਸੀ, ਅਗਰ ਉਹ ਫੇਅਰ ਹੁੰਦੇ, ਅਗਰ ਉਹ ਜਸਟਿਸ ਪ੍ਰੋਵਾਈਡ ਕਰਾਉਣਾ ਚਾਹੁੰਦੇ। ਉਹ ਨਹੀਂ ਚਾਹੁੰਦੇ ਪਏ, ਤੇ ਜਸਟਿਸ ਲੈਣ ਲਈ ਸਾਨੂੰ ਕੋਰਟ ਨੂੰ ਜਾਣਾ ਪਏਗਾ।
ਠੀਕ ਹੈ ਖਾਨ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ।